मर्जी गर्मी हो, मैं कोल्ड कॉफ़ी पीने वाली नहीं हूँ, मैं हॉट कॉफ़ी ही पीऊँगी।
एक सिग्नेचर कॉफी गार्डन है।
हाँ, signature coffee, fifth generation cafe, बहुत सोहना है कैफे था। तो इधर कॉफ़ी रोस्ट भी करते हैं क्या आपके इधर?
हाँ, रोस्टिंग मशीन सामने।
किधर है वो? उधर सामने लगा है खुद को। और कॉफ़ी का बाग भी है इधर, है ना?
हाँ
वो तो इधर उधर सब जगह है ना। और ये वाला वही कॉफ़ी है, कैट वाला, कैट के पूप वाला कॉफ़ी।
वो हाँ
अभी देख के आई मैं पीछे, वो बिग कप कॉफ़ी है ना कैफे, वो वाला उधर लुवाक बोलते इसको।
हाँ,
और ये क्या है साथ में?
वो भी सेम वही है।
अच्छा, ये दिखाया है, ये पूप करती है वो, इसमें से फिर ये निकलता है।
हाँ,
यही है क्या?
ओ ये एलिफेंट का है, ये सीवेट का है।
ये एलिफेंट का है, ये कैट का है। ओके, ऐसे एलिफेंट का भी करते कॉफ़ी आप?
हाँ, ये बस सैंपल के लिए, हम ये नहीं रखते, ये रखते हैं बस, ये दिख दिखाने के लिए।
ये सैंपल, ठीक ठीक है। ये महंगा बहुत है ना,
तो बहुत महंगा है, सबसे एक्सपेंसिव।
वर्ल्ड का सबसे एक्सपेंसिव कॉफ़ी है ना, पता चला मुझे। Really nice cafe. ये ये कैट आपने रखा क्या? वही यही देता है क्या वो?
नहीं, ये तो बस पालते हैं, वो वाइल्ड होता है मैम, वो नहीं होता।
वो वो वाइल्ड कैट होता है। मैंने सोचा कहीं इसी कैट से ही कॉफ़ी निकाल लेते हो। Fifth generation cafe. Coffee coffee ਬੜੀ ਸਵਾਦ ਸੀ ਇਹਨਾਂ ਦੀ। ਕੌਫੀ ਪੀ ਕੇ ਹੁਣ ਆਪਾਂ ਅੱਗੇ ਚੱਲੀਏ, ਹਾਥੀ ਵੇਖ ਕੇ ਆਈਏ ਕੀ ਹਿਸਾਬ ਕਿਤਾਬ ਹੈ ਹਾਥੀਆਂ ਦਾ ਉੱਥੇ। ਕੈਫੇ ਬੜੇ ਸੋਹਣੇ ਸੋਹਣੇ ਨੇ, ਅੱਛੇ ਨੇ। ਕੌਫੀ ਵੀ ਇੱਥੇ ਬੜੀ ਸਵਾਦ ਹੁੰਦੀ ਹੈ, ਮਜ਼ਾ ਜਿਹਾ ਆ ਜਾਂਦਾ ਪੀ ਕੇ।
Ten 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 rupee.
Ten rupee.
ਇਹ ਹੈ Dubare elephant camp. ਹੁਣ ਇੱਥੇ ਰਾਫਟਿੰਗ ਵੀ ਹੁੰਦੀ ਆ, ਸਲੋ ਸਲੋ ਸਿਸਟਮ ਅੰਦਰ, ਮਤਲਬ ਸਾਰੇ ਪਾਣੀ ਚ ਘੁਮਾ ਕੇ ਲਿਆਉਣਗੇ। ਤੇ ਬਾਕੀ ਸ਼ਾਇਦ ਐਲੀਫੈਂਟ ਵੇਖਣ ਵਾਸਤੇ ਇੱਦਾਂ ਤੁਰ ਕੇ ਜ- ਬੰ- ਪਾਣੀ ਚੋਂ ਲੰਘ ਰਹੇ ਨੇ ਲੋਕ, ਪਰ ਇਹਦੇ 'ਚ ਤਾਂ ਰਿਸਕ ਬਹੁਤ ਹੈ, ਡਿੱਗ ਵੀ ਸਕਦਾ ਬੰਦਾ। ਦੇਖਦੇ ਹਾਂ ਕੀ ਸਿਸਟਮ ਹੈ। ਲੋਕ ਤਾਂ ਕਿਵੇਂ ਪੈਦਲ ਚੱਲ ਚੱਲ ਕੇ ਜਾ ਰਹੇ ਨੇ ਨਦੀ 'ਚ, ਨਹਾ ਵੀ ਰਹੇ ਨੇ ਕਈ ਲੋਕ। ਜੇ ਬੋਟ ਰਾਹੀਂ ਜਾਂਦੇ ਹੁਣ ਮੈਂ ਬੋਟ ਰਾਹੀਂ ਜਾਵਾਂਗੀ, ਵੇਖਦੇ ਹਾਂ ਕੀ ਸਿਸਟਮ। ਲਓ ਜੀ, ਆਪਾਂ ਵੀ ਪਹੁੰਚੇ ਤਾਂ ਚੜਾ ਲਏ ਨੇ ਬੂਟ ਜਿਹੜੇ ਨੇ ਉਹ ਇੱਥੇ ਬੰਨ੍ਹ ਲਏ ਨੇ ਤੇ ਕਰਨ ਲੱਗੇ ਆਪਾਂ ਵੀ ਕੰਮ ਸੇਵਕਾ ਖਤਰੇ ਵਾਲਾ ਮਾੜਾ ਜਿਹਾ। ਕਹਿੰਦੇ ਖਤਰਾ ਕੋਈ ਖਾਸ ਕੁਛ ਨਹੀਂ ਹੈਗਾ, ਕਹਿੰਦੇ ਆਰਾਮ ਨਾਲ ਬੰਦਾ ਜਾ ਸਕਦਾ। ਉਧਰ ਪਰਲੇ ਪਾਸੇ ਸ਼ਾਇਦ ਹਾਥੀ ਉੱਥੇ ਨੇ। ਚਲੋ ਇਹ ਇੱਕ ਨਿੱਕਾ ਜਿਹਾ ਐਡਵੈਂਚਰ ਕਰਨਾ ਬਣਦਾ, ਕਰ ਲੈਂਦੇ ਹਾਂ। ਆਏ ਹਾਏ, ਜੇ ਪਾਣੀ 'ਚ ਡਿੱਗ ਗਏ, ਕੱਪੜੇ ਹੈ ਨਹੀਂ ਹੋਰ। ਉਹ ਲੰਬੀਆਂ ਲੰਬੀਆਂ ਲਾਈਨਾਂ ਬਣੀਆਂ ਨੇ। ਬੋਟ ਜਾਂਦੀ ਹੁੰਦੀ ਹੈ, ਪਾਣੀ ਘੱਟ ਹੋਣ ਕਰਕੇ ਬੋਟ ਮਤਲਬ ਉਹ ਨਹੀਂ ਜਾ ਰਹੀ, ਬੋਟ ਨਹੀਂ ਜਾ ਰਹੀ, ਨਹੀਂ ਤਾਂ ਬੋਟ ਤੇ ਲੈ ਜਾਂਦੇ ਨੇ। ਆਹ ਸਾਰੇ ਰਸਤੇ ਗੱਟੇ ਰੱਖੇ ਹੋਏ ਨੇ, ਸੋ ਆਪਾਂ ਆਰਾਮ ਨਾਲ ਜਾ ਸਕਦੇ ਹਾਂ। ਹਾਂ, ਮਜ਼ਾ ਆ ਰਿਹਾ, ਰਿਲੈਕਸ ਹੋ ਗਏ ਪੈਰ। ਓ ਹੋ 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 ਹੋ, ਬੜਾ ਸੋਹਣਾ ਮਾਹੌਲ ਹੈ ਤੇ ਇੱਥੇ ਆ ਕੇ ਐਨਰਜੀ ਲੈਵਲ ਇੱਕਦਮ ਅਪ ਹੋ ਗਿਆ, ਅੱਛਾ ਡੋਪਾਮਾਈਨ ਰਿਲੀਜ਼ ਹੋ ਗਿਆ। ਬਹੁਤ ਸੁੰਦਰ, ਅਤੀ ਉੱਤਮ, ਬਹੁਤ ਸੋਹਣਾ, ਬਹੁਤ ਸੋਹਣਾ, ਇੰਨਾ ਮਜ਼ੇਦਾਰ ਹੈ ਨਾ ਪਾਣੀ ਦੇ ਵਿੱਚੋਂ ਦੀ ਤੁਰ ਕੇ ਜਾਣਾ। ਪੱਥਰਾਂ ਤੋਂ ਗੱਟੇ ਰੱਖੇ ਹੋਏ ਨੇ ਮਿੱਟੀ ਵਾਲੇ, ਜਿਵੇਂ ਵਿੱਚ ਰੇਤਾਂ ਵਾਲੇ ਮਤਲਬ ਰੱਖੇ ਹੋਣੇ ਨੇ ਜਾਂ ਮਿੱਟੀ ਵਾਲੇ, ਤੇ ਉਹਨਾਂ ਤੋਂ ਲੰਘ ਕੇ ਜਾਣਾ। Dubare elephant cave ਕਰਕੇ ਪਾਰ ਤੇ ਇਹਨਾਂ ਰਸਤਿਆਂ ਤੇ ਬਹੁਤ ਸੋਹਣੀ Dubare elephant camp. ਹੁਣ ਇੱਥੇ ਐਲੀਫੈਂਟ ਕੀ ਕਾਰਗੁਜ਼ਾਰੀ ਕਰਦਾ ਉਹ ਵੇਖਾਂਗੇ ਆਪਾਂ। ਇੱਕ ਸੌ ਚਾਲੀ ਰੁਪਏ ਟਿਕਟ ਲੱਗੀ ਇਹਦੇ ਚ ਆਉਣ ਦੀ। ਤੇ ਬਸ ਜਿਹੜੀਆਂ ਕੋਈ ਮਾੜੀਆਂ ਮੋਟੀਆਂ ਮੈਨੂੰ ਲੱਗਦਾ ਵੀ ਐਲੀਫੈਂਟ ਨੂੰ ਖਰਮਸਤੀਆਂ ਸਿਖਾਈਆਂ ਹੋਣਗੀਆਂ, ਉਹਨੇ ਉਹ ਕਰਨੀਆਂ ਨੇ I think. ਵੇਖ ਕੇ ਤੇ ਵਾਪਸ ਆ ਜਾਂਗੇ। ਮੇਨ ਜਿਹੜਾ ਐਡਵੈਂਚਰ ਤੇ ਮੇਨ ਮਜ਼ਾ ਜਿਹੜਾ ਉਹ ਤਾਂ ਉਹ ਨਦੀ ਨੂੰ ਕ੍ਰਾਸ ਕਰਨ ਵਾਲਾ ਹੈ। ਲਓ ਜੀ, ਹਾਥੀ ਹਾਥੀ।
ਹਾਥੀਆਂ ਦਾ ਗੜ੍ਹ ਆ ਗਿਆ। ਇਹਨਾਂ ਦੀ ਹਿਸਟਰੀ, ਓਹੋ, ਹਾਂ, ਇੰਗਲਿਸ਼ 'ਚ ਵੀ ਲਿਖੀ ਹੋਈ ਹੈ। ਪੂਰਾ ਪਾਰਕ ਟਾਈਪ ਸਿਸਟਮ ਬਣਿਆ ਹੋਇਆ ਹੈ। ਬਹੁਤ ਪੁਰਾਣੇ ਹਾਥੀ ਨੇ I think ਇੱਥੇ। Dubare elephant camp was re-established by the British during early twentieth century to aid them in logging operations. During this time, wild elephants were captured by Khidu method and were trained to transport valuable timber from logging sites to loading and transportation sites. ਸਮਾਨ ਮਤਲਬ ਇੱਧਰ ਤੋਂ ਉੱਧਰ ਲਿਜਾਣ ਚ ਐਲੀਫੈਂਟ ਦਾ ਵਰਤੋਂ ਕੀਤੀ ਜਾਂਦੀ ਸੀ। ਰਸ਼ ਬਹੁਤ ਹੈ। ਅੱਗੇ ਜਾ ਕੇ ਵੇਖੀਏ, ਬਹੁਤ ਬਹੁਤ ਜਨਤਾ ਹੈ। ਹਾਥੀ ਵੀ ਸੁਸਤੀ ਪਾ ਕੇ ਖਲੋਤੇ ਨੇ। ਥ੍ਰੀ ਪਾਣੀ ਹੈ ਨਹੀਂ ਹੁਣ, ਨਹਾਉਂਦੇ ਨੂੰਦੇ ਨਹੀਂ ਇਹ ਪਾਣੀ ਪਾ ਕੇ, ਸੁੰਡ ਚ ਨਹੀਂ ਤਾਂ ਨੂੰ ਫਲਾਉਂਦੇ। ਮੋਟੀ ਗੱਲ ਇਹ ਵੇ ਕਿ ਜਿਹੜੇ ਇਹ ਹਾਥੀ ਨੇ, ਇਹ fifty three years old ਮੇਲ ਹੈ, ਤਿੰਨ ਮੀਟਰ ਇਹ ਲੰਬਾ ਉੱਚਾ ਹੋਣਾ ਹਨਾ। ਉੱਨੀ ਸੌ ਨੱਬੇ ਚ ਕੈਪਚਰ ਕੀਤਾ ਗਿਆ ਕੱਟੇਪੁਰਾ ਫੋਰੈਸਟ ਤੋਂ। ਤੇ ਮੋਟੀ ਗੱਲ ਜੇ ਆਪਾਂ ਆਖੀਏ ਤਾਂ ਵੀ ਇਹ ਮੇਲਿਆਂ 'ਚ ਪਾਰਟੀਸਪੇਟ ਕਰਦਾ, ਤਾਂ ਇਹਦੀ ਬਾਡੀ ਘੈਂਟ ਹੈ। ਤੇ ਕਾਫੀ ਸਾਰੇ ਮਤਲਬ ਜਿਹੜੇ ਮੈਸੂਰ ਦੇ ਵਿੱਚ ਮੇਲੇ ਹੁੰਦੇ ਨੇ ਜਾਂ ਕਹਿ ਲਓ ਵੀ ਇਹਨਾਂ ਦੇ ਜਿਹੜੇ ਜਿੱਦਾਂ ਘੋੜਿਆਂ ਦਾ ਮੇਲਾ ਹੁੰਦਾ, ਇੱਦਾਂ ਹਾਥੀਆਂ ਦਾ ਵੀ ਹੁੰਦਾ, ਤਾਂ ਉਹਦੇ 'ਚ ਪਾਰਟੀਸਪੇਟ ਕਰਦਾ। ਘੈਂਟ ਇਹਦਾ ਕੰਮ ਹੈ, ਮਤਲਬ ਸੋਹਣਾ ਲੱਗਦਾ ਉੱਥੇ। ਹਾਥੀ ਇੱਧਰ ਵੀ ਨੇ, ਸਪੈਸ਼ਲ ਏਰੀਆ ਇਹਨਾਂ ਦਾ ਇੱਧਰ ਦਾ, ਦੂਰ ਦੂਰ ਨੇ, ਨੇੜੇ ਨਹੀਂ ਜਾਣ ਦਿੱਤਾ ਜਾਂਦਾ ਇੱਥੇ। ਖੈਰ, ਇਹ ਸ਼ਾਇਦ ਇੱਥੇ ਟ੍ਰੇਨ ਵਗੈਰਾ ਕਰਦੇ ਹੋਣਗੇ। ਇੱਥੇ ਕੁਝ ਲੋਕ ਜਿਹੜੇ ਅੰਦਰ ਵੀ ਬੈਠੇ ਨੇ ਹਾਥੀ ਦੇ ਕੋਲ, ਉਹ ਇਹਦੇ ਮਾਲਕ ਹੋਣੇ। ਓਏ, ਨਹਾ ਕੇ ਆਉਂਦੇ ਆ ਨਦੀ ਚੋਂ, ਗਿੱਲਾ ਹੈ। ਯੈਸ, ਨਹਾ ਕਰਕੇ ਆਏ हैं ਹਾਥੀਆ। ਇਹ ਸਾਹਮਣੇ ਉਹ ਨਦੀ, ਲੋਕ ਰਾਫਟਿੰਗ ਕਰਦੇ। ਰਾਫਟਿੰਗ ਤੇ ਨਹੀਂ ਹੁੰਦੀ ਖੈਰ, ਬਸ ਸਲੋ ਪਾਣੀ ਘੱਟ ਹੈ ਤਾਂ ਥੋੜਾ ਸੁਸਤ ਰਾਫਟਿੰਗ ਹੈ। ਬਸ ਪਾਣੀ 'ਚ ਬੋਟ 'ਚ ਬਹਿ ਕੇ ਜਾਣ ਦਾ ਮਜ਼ਾ ਲੈ ਸਕਦਾ ਬੰਦਾ। ਗੱਲ ਐਵੇਂ ਵੇ ਕਿ ਜਿਹੜੇ ਇੱਥੇ ਐਲੀਫੈਂਟਸ ਨੇ, ਇਹ ਜਿਵੇਂ ਵੱਖ-ਵੱਖ ਥਾਵਾਂ ਤੋਂ ਕੈਪ ਕਰਨਾਟਕ ਚੋਂ ਹੀ ਕੈਪਚਰ ਕਰਕੇ ਇੱਥੇ, ਕੈਪਚਰ ਕਰਨ ਦਾ ਕਾਰਨ ਕੀ ਸੀਗਾ ਕਿ ਵੀ ਇਹ ਫਿਰ ਲੋਕਾਂ ਦੀਆਂ ਫਸਲਾਂ ਉਜਾੜਦੇ ਨੇ ਹਨਾ, ਫਿਰ ਲੋਕ ਤੰਗ ਹੁੰਦੇ ਨੇ ਤਾਂ ਉਹ ਇਹਨਾਂ ਨੂੰ ਇੰਜਰਡ ਕਰਦੇ ਨੇ ਜਾਂ ਕੋਈ ਨਾ ਕੋਈ ਰੁੱਖ ਅਪਣਾਉਂਦੇ ਨੇ ਹਨਾ। ਇੱਦਾਂ ਹੀ ਹੁੰਦਾ ਜਿਹੜੇ ਜਾਨਵਰ ਰੁੱਖ ਮਤਲਬ ਫਸਲਾਂ ਨੂੰ ਖਰਾਬ ਕਰਦੇ ਨੇ, ਉਹਨਾਂ ਨੂੰ ਫਿਰ ਮਾਰਦੇ ਨੇ ਜਾਂ ਕਿਸੇ ਵੀ ਤਰੀਕੇ ਨਾਲ, ਹੈ ਨਾ, ਉਹਨਾਂ ਤਾਂ ਫਿਰ ਕਰਨਾਟਕਾ ਗੌਰਮੈਂਟ ਨੇ ਇਹ ਆਰਡਰ ਕੀਤਾ ਕਿ ਵੀ ਉਹ ਇਹਨਾਂ ਨੂੰ ਕੈਪਚਰ ਕੀਤਾ ਜਾਵੇ, ਲੱਭ ਕੇ, ਟਰੈਕ ਕਰਕੇ। ਤੇ ਫਿਰ ਇੱਥੇ ਫਿਰ ਇਸ ਕਰਕੇ ਐਲੀਫੈਂਟ ਸਾਰੇ ਇੱਥੇ ਸੇਫ ਰੱਖੇ ਹੋਏ ਨੇ ਤਾਂ ਕਿ ਲੋਕਾਂ ਦੀਆਂ ਫਸਲਾਂ ਵੀ ਨਾ ਉਜਾੜਨ ਤੇ ਐਲੀਫੈਂਟ ਜਿਹੜੇ ਨੇ ਉਹ ਬਚੇ ਵੀ ਰਹਿ ਜਾਣ। Dubare elephant camp ਦੇਖ ਕੇ ਹੁਣ ਇਹ ਨਦੀ ਕ੍ਰਾਸ ਕਰਕੇ ਆਪਾਂ ਫਿਰ ਉਧਰ ਪਾਰ ਜਾਣਾ। ਚਲੋ ਜੀ, ਨਦੀ ਚੋਂ ਲੰਘਣ ਦਾ ਆਨੰਦ ਵੱਖਰਾ ਹੀ ਹੈ। ਦੇਖੋ ਕਿੱਦਾਂ ਲਾਈਨਾਂ, ਲੋਕ ਕਿੰਨੇ ਕ੍ਰੇਜ਼ੀ ਨੇ, ਬਹੁਤ ਲੋਕ ਜਾਂਦੇ ਨੇ। ਦੇਖੋ, ਉਧਰੋਂ ਜਾ ਰਹੇ ਨੇ, ਇਧਰੋਂ ਆ ਰਹੇ ਨੇ ਵਾਪਸ। ਲਗਭਗ ਵਾਪਸੀ ਪੁਆਇੰਟ ਤੇ ਆ, ਨੇੜੇ ਪਹੁੰਚ ਚੁੱਕੇ ਆ, ਬਸ ਨਿਕਲਣ ਵਾਲੇ ਹੁਣ ਇੱਥੋਂ। ਤੇ ਪੰਜ ਵਜੇ ਤੱਕ ਹੀ ਐਂਟਰੀ ਹੁੰਦੀ, ਉਸ ਤੋਂ ਬਾਅਦ ਐਂਟਰੀ ਬੰਦ ਹੋ ਜਾਂਦੀ, ਚਾਹੇ ਉਹ ਰਾਫਟਿੰਗ ਹੋਵੇ, ਚਾਹੇ Dubare elephant camp 'ਚ ਜਾਣਾ ਹੋਵੇ, ਪੰਜ ਵਜੇ ਤੋਂ ਬਾਅਦ ਅੰਦਰ ਨਹੀਂ ਲੰਘਣ ਦਿੰਦੇ। ਆ ਦੇਖੋ, ਹੁਣ ਲਾਈਨ ਵੀ ਬੰਦ ਹੋ ਗਈ, ਜਿੰਨੇ ਲੰਘ ਗਏ ਲੰਘ ਗਏ। ਆਪਾਂ ਪੰਜ ਵਜੇ ਤੱਕ ਵਾਪਸ ਆ ਗਏ। ਇਹ ਰਾਜਾ ਸੀਟ ਤੇ ਰਾਜਾ ਸੀਟ ਇੱਥੇ ਕੀ ਸਨਸੈਟ ਦਿਖਦਾ ਹੈ, ਮਤਲਬ ਇੱਕ ਗਾਰਡਨ ਹੈ। ਤੇ ਮੈਂ ਬਾਈਕ ਪਾਰਕ ਕਰਕੇ ਤੇ ਮੈਨੂੰ ਲੱਗਿਆ ਕਿ ਇੱਥੇ ਵੀ ਗਾਰਡਨ ਗਾਰਡਨ 'ਚ ਤਾਂ ਕੁਰਬਲ ਕੁਰਬਲ ਹੋਈ ਪਈ ਹੈ ਮੈਨੂੰ, ਜੋ ਦੂਰੋਂ ਦੇਖ ਰਿਹਾ, ਲੋਕ ਇੰਨੇ ਇਕੱਠੇ ਹੋਏ ਨੇ। ਤੇ ਮੈਨੂੰ ਇੱਕ ਪਲੇਸ ਮਿਲ ਗਈ ਸਨਸੈਟ, ਮੈਨੂੰ ਲੱਗਦਾ ਕਿ ਮੈਂ ਉੱਥੋਂ ਵੀ ਵੇਖ ਸਕਦੀ ਹਾਂ। ਉਹ ਦੇਖੋ, ਸਾਹਮਣੇ ਸਨਸੈਟ ਹੁੰਦਾ ਤੇ ਆ ਮੇਰੀ ਜਗ੍ਹਾ ਜਿੱਥੇ ਮੈਂ ਲਿਆ ਕੇ ਆਪਣੀ ਬਾਈਕ ਖਿਲਾਰੀ ਤੇ ਉਧਰ ਲੋਕਾਂ ਦੀ ਕੁਰਬਲ ਕੁਰਬਲ। ਉਹ ਦੇਖੋ ਭਈ, ਤੇ ਥਾਂ ਨਹੀਂ ਹੈਗੀ ਜਿੱਥੇ ਲੋਕ ਖਲੋਤੇ ਨੇ ਸਨਸੈਟ ਵੇਖਣ ਵਾਸਤੇ। ਆਪਾਂ ਵੇਖਾਂਗੇ ਇੱਥੋਂ ਸਨਸੈਟ, ਨਾਲੇ ਕੁਝ ਗੱਲਾਂ ਕਰਾਂਗੇ। ਹੁਣ ਮੈਂ ਜਦੋਂ ਇੱਕ ਮੈਂ ਹੁਣ ਜਦੋਂ ਵਾਪਸ ਆਈ ਹਾਂ ਤੇ ਮੈਂ ਬਹੁਤ ਸੋਹਣੇ ਰਾਹ ਤੋਂ ਆਈ ਹਾਂ ਤੇ ਅਲੱਗ ਰਾਹ ਤੋਂ ਆਈ ਹਾਂ। ਦੋ ਰਾਹ ਹੁੰਦੇ ਸੀ, ਇੱਕ ਸੇਮ ਜਿਹਦੇ ਤੇ ਮੈਂ ਮਤਲਬ ਦੋ ਵਾਰੀ ਲੰਘ ਚੁੱਕੀ ਹਾਂ, ਇੱਕ ਅਲੱਗ ਸੀ ਤਾਂ ਮੈਂ ਅਲੱਗ ਰਾਹ ਚੂਜ਼ ਕੀਤਾ ਉੱਥੋਂ ਜਿੱਥੋਂ ਮੈਂ ਹੁਣ ਉਹ ਐਲੀਫੈਂਟ ਕੈਂਪ ਤੇ ਉਹ ਸਾਰਾ ਨਦੀ ਵਾਲਾ ਮਾਹੌਲ ਵੇਖ ਕੇ ਆਈ ਹਾਂ। ਤਾਂ ਉਹ ਰਾਹ ਬਹੁਤ ਸੋਹਣਾ ਸੀਗਾ, ਬਾਗ ਹੀ ਬਾਗ ਸੀਗੇ ਸਾਰੇ ਰਸਤੇ 'ਚ।
ਤੇ ਫਿਰ ਮੈਂ ਰਸਤੇ 'ਚ ਲੰਘ ਰਹੀ ਸੀ, ਮੇਰੇ ਪਿੱਛੇ ਪਿੱਛੇ ਗੱਡੀ ਆ ਰਹੀ ਸੀ ਤੇ ਮੈਂ ਅੱਗੇ ਰਾਹ ਥੋੜ੍ਹਾ ਰਾਹ ਪੁੱਛਣ ਵਾਸਤੇ ਰੁਕੀ ਤਾਂ ਉਹ ਮੈਨੂੰ ਪਿੱਛੋਂ ਆ ਕੇ ਮੇਰੇ ਕੋਲ ਰੁਕ ਗਏ। ਉਹਨਾਂ ਨੇ ਮੈਨੂੰ ਇੰਨਾ ਜ਼ਿਆਦਾ ਐਪਰੀਸ਼ੀਏਟ ਕੀਤਾ। ਉਹਨਾਂ ਨੇ ਮੈਨੂੰ ਪੁੱਛਿਆ ਪਹਿਲਾਂ ਕਿੱਥੋਂ, ਮੈਂ ਕਿਹਾ ਪੰਜਾਬ ਤੋਂ। ਤਾਂ ਬਹੁਤ ਜ਼ਿਆਦਾ ਉਹਨਾਂ ਨੇ ਮੈਨੂੰ ਐਪਰੀਸ਼ੀਏਟ ਕੀਤਾ ਕਿ ਬਾਈਕ 'ਤੇ ਮੈਂ ਘੁੰਮ ਰਹੀ ਹਾਂ। ਅਤੇ ਇੱਦਾਂ ਹੀ ਨਾ ਮਤਲਬ ਮੈਂ ਹੋਰ ਵੀ ਕਈ ਇੱਦਾਂ ਦੀਆਂ ਚੀਜ਼ਾਂ ਨੋਟ ਕੀਤੀਆਂ ਨੇ। ਮੈਨੂੰ ਪੁੱਛਦੇ ਨੇ ਕਈ ਬੱਚੇ ਵੀ, ਛੋਟ ਕੁੜੀਆਂ ਵੀ, ਜਿੱਦਾਂ ਉੱਥੇ ਅਲਵਾਸ ਦੇ ਵਿੱਚ, ਅਤੇ ਕਿ ਵੀ ਤੁਸੀਂ ਕਿੱਥੋਂ, ਪੰਜਾਬ। ਉਹ ਇੰਨੀਆਂ ਮਤਲਬ ਅਚੰਭਿਤ ਹੋ ਜਾਂਦੇ ਨੇ ਇੱਕਦਮ, ਜਿਵੇਂ ਪੰਜਾਬ ਮੈਨੂੰ ਮਤਲਬ ਉਹ ਜਦੋਂ ਹੈਰਾਨ ਹੁੰਦੇ ਨੇ ਜਾਂ ਉਹ ਖੁਸ਼ ਹੁੰਦੇ ਨੇ ਮੈਂ ਪੰਜਾਬ ਕਹਿੰਦੀ ਹਾਂ ਸੁਣ ਕੇ, ਤਾਂ ਉਹ ਮਤਲਬ ਇੱਦਾਂ ਉਹਨਾਂ ਦੀ ਫੀਲਿੰਗ ਇੱਦਾਂ ਦੀ ਹੁੰਦੀ ਹੈ ਕਿ ਜਿਵੇਂ ਉਹ ਪੰਜਾਬ ਦੇ ਬਾਰੇ, ਆਪਣੇ ਬਾਰੇ ਬਹੁਤ ਚੰਗੇ ਉਹਨਾਂ ਦੇ ਵਿਚਾਰ ਹੋਣ ਅਤੇ ਬਹੁਤ ਚੰਗਾ ਅਤੇ ਉਹਨਾਂ ਨੇ ਸੁਣੇ ਸੁਣਦੇ ਹੋਣ ਪੰਜਾਬ ਬਾਰੇ, ਜਿਵੇਂ ਉਹਨਾਂ ਦੇ ਮਨ ਦੇ ਵਿੱਚ ਇੱਕ ਅਲੱਗ ਹੀ ਪਿਕਚਰ ਹੋਵੇ ਬਹੁਤ ਸੋਹਣੀ ਜਿਹੀ। ਮਤਲਬ ਉਹਨਾਂ ਦੇ ਜਿਹੜੇ ਰਿਐਕਸ਼ਨ ਹੁੰਦੇ ਨੇ ਉਹਦੇ ਤੋਂ ਮੈਨੂੰ ਇੱਦਾਂ ਫੀਲ ਹੁੰਦਾ ਅਤੇ ਬੜਾ ਚੰਗਾ ਲੱਗਦਾ ਇੱਦਾਂ ਮੈਨੂੰ। ਅਤੇ ਸਾਹਮਣੇ ਸੂਰਜ ਜਿਹੜਾ ਉਹ ਰਿਹਾ ਛੁਪ ਰਿਹਾ ਅਤੇ ਇੱਥੋਂ ਆਪਾਂ ਸੋਹਣਾ ਵਿਊ ਦਿਖ ਰਿਹਾ ਮਤਲਬ ਮੈਨੂੰ ਇੱਥੋਂ। ਡੁੱਬਦਾ ਪਿਆ ਸੂਰਜ ਕਿਵੇਂ ਅੱਧਾ ਚਲਿਆ ਗਿਆ ਥੱਲੇ, ਅੱਧਾ ਕੁ ਉੱਤੇ ਰਹਿ ਗਿਆ। ਮੈਂ ਇੱਥੇ ਬਸ ਅੱਧੇ ਇੱਕ ਮਿੰਟ 'ਚ ਗੇੜਾ ਮਾਰ ਕੇ ਆਈ, ਇੰਨੇ ਚਿਰ ਨੂੰ ਸੂਰਜ ਜੀ ਉਹ ਗਏ, ਉਹ ਗਏ। ਲਓ ਜੀ, ਸਨਸੈਟ ਵੀ ਵੇਖ ਲਿਆ ਅੱਜ, ਸਨਰਾਈਜ਼ ਵੀ ਵੇਖਿਆ, ਸਨਸੈਟ ਵੀ ਵੇਖਿਆ। ਤੇ ਜਦੋਂ ਮੈਂ ਰਾਤੀ ਪਲਾਨ ਬਣਾਇਆ ਸੀ, ਮੇਰੇ ਕੋਲ ਬਹੁਤ ਸਾਰੀਆਂ ਚੀਜ਼ਾਂ ਸਨ ਵੇਖਣ ਨੂੰ, ਪਰ ਮੈਂ ਕਨਫਿਊਜ਼ ਸਾਂ ਕਿ ਮੈਂ ਇਹਨਾਂ ਨੂੰ ਕਿਹੜੀ ਚੀਜ਼ ਵੇਖਾਂ ਅਤੇ ਕਿਹੜੀ ਛੱਡਾਂ ਮੇਰੇ ਕੋਲ ਅੱਜ ਦਾ ਦਿਨ। ਤਾਂ ਜਿਵੇਂ ਮੇਰੇ ਦਿਮਾਗ 'ਚ ਚੀਜ਼ਾਂ ਆਈਆਂ, ਫਿਰ ਮੈਂ ਉਹਨਾਂ ਨੂੰ ਸਾਰਿਆਂ ਨੂੰ ਫਰੇਮ ਕੀਤਾ। ਹੌਲੀ ਹੌਲੀ ਆਪਣੇ ਆਪ ਹੀ ਬਣਦਾ ਗਿਆ ਕਿ ਵੀ ਮੈਂ ਸਨਰਾਈਜ਼, ਮੈਨੂੰ ਸਵੇਰੇ ਸਨਰਾਈਜ਼ ਵੇਖਣਾ ਚਾਹੀਦਾ, ਇੱਕ ਦਿਨ 'ਚ ਹੋ ਹੋ ਜਾਏਗਾ ਜਿਵੇਂ। ਫਿਰ ਉਸ ਤੋਂ ਬਾਅਦ ਮੈਂ ਫਿਰ ਸੋਚਿਆ ਕਿ ਫਿਰ ਮੈਂ ਵਾਟਰਫਾਲ ਵੇਖ ਲਵਾਂਗੀ, ਉਹ ਉਸੇ ਰਸਤੇ 'ਚ ਆਉਂਦਾ, ਮੇਰੀਆਂ ਦੋਨੋਂ ਚੀਜ਼ਾਂ ਕਵਰ ਹੋ ਜਾਣਗੀਆਂ ਲੰਚ ਤੋਂ ਪਹਿਲਾਂ ਪਹਿਲਾਂ। ਫਿਰ ਜਿਹੜੇ ਇੱਕ ਇੱਥੇ ਬਿਗ ਕੱਪ ਕੌਫੀ ਸੀ, ਕਿ ਬਿਗ ਕੱਪ ਕੌਫੀ ਜਿਹੜਾ ਕੈਫੇ ਸੀ, ਉਹ ਵੀ ਵੇਖਣਾ ਜ਼ਰੂਰੀ ਸੀ। ਤਾਂ ਮੈਂ ਸੋਚਿਆ ਕਿ ਵੀ ਫਿਰ ਉੱਥੇ ਦੁਪਹਿਰੇ ਬਹਿ ਕੇ ਖਾ ਪੀ ਲਵਾਂਗੀ, ਉਹ ਖਾ ਪੀ ਲਿਆ, ਉਹ ਵੀ ਹੋ ਗਿਆ। ਫਿਰ ਮੈਂ ਡਿਸਾਈਡ ਕੀਤਾ ਕਿ ਹੁਣ ਜਿਹੜਾ ਦੂਰ ਦੀਆਂ ਜਗ੍ਹਾ ਨੇ, ਜਿਵੇਂ ਜਿਹੜਾ Dubare elephant walk, elephant camp ਅਤੇ ਇੱਕ ਜਿਹੜਾ ਦੂਜੀ ਚੀਜ਼ ਕੀ ਮੈਂ ਵੇਖੀ ਹੈ, ਹਾਂ ਉਹ ਮੈਂ ਉਹ ਵੇਖ ਕੇ ਆਈ। ਅਤੇ ਇੱਕ ਮੈਂ ਜਿਹੜੀ ਉਸ ਤੋਂ ਪਹਿਲਾਂ ਮੋਨੈਸਟਰੀ, ਕਿਉਂਕਿ ਉਹ ਐਲੀਫੈਂਟ ਐਲੀਫੈਂਟ ਕੈਂਪ ਸੀ ਜਿਹੜਾ ਉਹ ਸਾਢੇ ਚਾਰ ਓਪਨ ਹੁੰਦਾ ਸੀ। ਸੋ ਮੈਂ ਉਹ ਜਿਹੜਾ ਵਿਚਕਾਰਲਾ ਟਾਈਮ ਸੀ, ਮੈਂ ਸੋਚਿਆ ਉਹਨੂੰ ਮੋਨੈਸਟਰੀ 'ਤੇ ਲਾ ਦਿੰਦੀ ਹਾਂ, ਉਹ ਲਾਇਆ। ਇੱਦਾਂ ਕਰਕੇ ਸਾਰਾ ਕੁਛ ਐਡਜਸਟ ਹੋ ਗਿਆ, ਹੁਣ ਟਾਈਮ ਬਚ ਗਿਆ ਸੀ। ਤਾਂ ਫਿਰ ਮੈਂ ਸੋਚਿਆ ਕਿ ਹੁਣ ਸਨਸੈਟ ਦਾ ਟਾਈਮ ਹੋ ਰਿਹਾ, ਹੁਣ ਮੈਂ ਜਾਂਦੀ ਹਾਂ ਉੱਥੇ ਆਪਣਾ ਜਿੱਥੇ ਮਤਲਬ ਕਿ ਸਨਸੈਟ ਹੋ ਰਿਹਾ। ਤਾਂ ਮੈਂ ਰਾਜਾ ਸੀਟ ਸੁਣਿਆ ਸੀ ਕਿ ਰਾਜਾ ਸੀਟ 'ਤੇ ਸਨਸੈਟ ਹੁੰਦਾ, ਸੋ ਮੈਂ ਚੁੱਪ ਕਰਕੇ ਇੱਧਰ ਨੂੰ ਤੁਰ ਪਈ।
ਤੇ ਸਨਸੈਟ ਵੀ ਵੇਖ ਲਿਆ, ਸਾਰੀਆਂ ਚੀਜ਼ਾਂ ਇੱਕ ਦਿਨ ਚ ਕਵਰ ਹੋ ਗਈਆਂ, ਮਤਲਬ ਕਿ ਜਿਹੜੀਆਂ ਮੋਟੀਆਂ-ਮੋਟੀਆਂ ਆਪਾਂ ਨੂੰ ਸਹੀ ਰਹਿੰਦੀਆਂ ਨੇ ਇੱਕ ਦਿਨ ਦੇ ਵਿੱਚ। ਗੂਗਲ ਤੇ ਸਰਚ ਮਾਰਿਆ ਤੇ ਉਹਦੇ 'ਚ ਇੱਕ ਕੈਫੇ ਪਸੰਦ ਆਇਆ ਡੇਢ ਕੁ ਕਿਲੋਮੀਟਰ ਤੇ, ਦਾ ਵੀਲ ਕੈਫੇ। ਤਾਂ ਇਹ ਕੈਫੇ ਪੂਰਾ ਜਿੱਦਾਂ ਟ੍ਰੈਡੀਸ਼ਨਲ ਜੇ ਘਰ ਦੇ ਵਿੱਚ, ਤੇ ਆਪਾਂ ਹੁਣ ਇੱਥੇ ਵੇਖਾਂਗੇ ਖਾਣ ਪੀਣ ਨੂੰ ਕੀ ਸਿਸਟਮ ਹੈ, ਕਿਵੇਂ ਹੈ, ਛਕਾਂਗੇ ਕੁਛ। ਆਪਣਾ ਆ ਗਿਆ ਹੋਸਟਲਰ, ਹੋਸਟਲ ਦਾ ਹੋਸਟਲਰ ਬੈਕ ਪੈਕਰ। Thank you. सामने लगा दूं उधर। ਅੱਜ ਦਾ ਸਾਰਾ ਦਿਨ ਬਹੁਤ ਵਧੀਆ ਕੱਢ ਕੇ, ਵਧੀਆ ਸੋਹਣਾ coorg ਨੂੰ ਸਾਰੇ ਨੂੰ ਅੱਛੇ ਤਰ੍ਹਾਂ ਨਾਲ ਇੱਕ ਦਿਨ ਦਾ ਟ੍ਰਿਪ ਵਧੀਆ ਘੁੰਮ ਫਿਰ ਕੇ ਆਪਾਂ ਪਹੁੰਚ ਗਏ ਹਾਂ ਆਪਣੇ ਰਹਿਣ ਬਸੇਰੇ ਤੇ, ਦਾ ਹੋਸਟਲਰ, ਜਿੱਥੇ ਸਾਰੇ ਬੈਕਪੈਕਰਸ ਜਿਹੜੇ ਮੇਰੇ ਵਰਗੇ ਘੁੰਮਣ ਆਉਂਦੇ ਨੇ ਰਹਿੰਦੇ ਨੇ, ਡੋਰਮੈਟਰੀਜ਼ ਮਿਲ ਜਾਂਦੀਆਂ ਨੇ ਠੀਕ ਰੇਟ ਤੇ। ਤੇ ਮੈਂ ਤੁਹਾਨੂੰ ਹੁਣ ਇਸ ਟਾਈਮ ਇੱਥੇ ਦਾ ਵਿਊ ਵੀ ਵਿਖਾ ਦਾਂ ਥੋੜ੍ਹਾ ਜਿਹਾ, ਬਾਕੀ ਸਵੇਰੇ ਵਿਖਾਵਾਂਗੇ ਤੇ ਸਵੇਰੇ ਇੱਥੋਂ ਮੈਂ ਤੁਰ ਵੀ ਜਾਣਾ। ਸਭ ਤੋਂ ਪਹਿਲਾਂ ਤਾਂ ਇੱਧਰ ਕਾਫੀ ਪਲਾਂਟੇਸ਼ਨ ਹੈ, ਸਵੇਰੇ ਵੇਖਾਂਗੇ, ਇੱਧਰ ਸਾਰੀ ਕਾਫੀ ਲੱਗੀ ਹੋਈ ਹੈ। ਤੇ ਆਹ ਜਿਹੜੇ ਲੋਕ ਇੱਥੇ ਸਾਰੇ ਰਹਿਣ ਆਏ ਹੋਣਗੇ, ਉਹਨਾਂ ਦੀਆਂ ਗੱਡੀਆਂ, ਮੋਟਰਸਾਈਕਲ। ਆਹ ਹੋਸਟਲਰ ਦਾ ਸਾਰਾ ਰਹਿਣ ਵਾਲਾ ਵਿਊ ਇੱਥੋਂ ਦਾ, ਪਾਰਕ, ਉੱਧਰ ਪੂਲ ਹੈ, ਫਿਰ ਅੱਗੇ ਰੂਮਸ ਨੇ, ਇਹ ਡੋਰਮੈਟਰੀਜ਼ ਨੇ ਇੱਧਰ। ਮਤਲਬ ਇੱਥੋਂ ਦਾ ਇਨਵਾਇਰਮੈਂਟ ਵਧੀਆ ਹੁੰਦਾ, ਕੁੜੀਆਂ ਦੇ ਰਹਿਣ ਲਈ ਬਹੁਤ ਵਧੀਆ ਹੁੰਦਾ, ਕੁੜੀਆਂ ਦੀਆਂ ਡੋਰਮੈਟਰੀਜ਼, ਸੇਫ ਇਨਵਾਇਰਮੈਂਟ ਪੂਰਾ ਵਧੀਆ। ਕੈਰਮ ਬੋਰਡ ਚੱਲ ਰਿਹਾ ਹੈ ਇੱਥੇ, ਹਾਕੀ ਕਿਆ ਫੁੱਟਬਾਲ ਚੱਲ ਰਹੀ ਹੈ। ਤੇ ਇਹ ਖਾਲੀ ਲਾਨ ਹੈ ਇੱਦਾਂ ਬੈਠਣ ਵਾਸਤੇ। ਤੇ ਇੱਧਰ ਹੈਗਾ swimming pool, this is swimming pool. ਔਰ ਇੱਧਰ ਵੀ ਇਹ ਵੀ ਹੋਸਟਲ ਦੇ ਰੂਮਸ ਨੇ, ਉਹਦੇ ਡੋਰਮੇਟਰੀਜ਼ ਨੇ, ਇੱਧਰ ਰੂਮਸ ਨੇ। ਇਹ ਹੈ ਇੱਥੋਂ ਦਾ ਕੈਫੇ। Look, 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 look.
ਓ ਵਾਓ। ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹਜੇ ਟਾਈਮ ਹੋਇਆ ਸਾਢੇ ਕੁ ਛੇ ਵਜੇ ਦਾ, ਸਾਢੇ ਛੇ ਪੌਣੇ ਸੱਤ ਦੇ। ਤੇ ਮੈਂ ਬਾਹਰ ਅੰਦਰੋਂ ਹੀ ਮੈਨੂੰ ਬਹੁਤ ਸੋਹਣੀਆਂ ਆਵਾਜ਼ਾਂ ਸੁਣਨ ਲੱਗ ਗਿਆ, ਤਾਂ ਮੈਂ ਬਾਹਰ ਆ ਗਈ। ਆਵਾਜ਼ਾਂ ਸੁਣੋ, ਸੰਗੀਤ ਵੇਖੋ। ਇੱਕ ਲੈਅ ਦੇ ਵਿੱਚ ਚੱਲਦਾ ਪਿਆ ਔਰ ਜੀ ਨਹੀਂ ਕਰ ਰਿਹਾ ਕਿ ਕੁਝ ਬੋਲਿਆ ਜਾਵੇ, ਜੀ ਕਰਦਾ ਇਹਨਾਂ ਨੂੰ ਹੀ ਸੁਣਿਆ ਜਾਵੇ। ਥੋੜਾ ਥੋੜਾ ਹਨੇਰਾ ਹੀ ਏ ਤੇ ਉਧਰ ਉਹ ਸਾਹਮਣੇ ਹੋਸਟਲ ਹੈ ਜਿੱਥੇ ਮੈਂ ਰੁਕੀ ਹੋਈ ਹਾਂ, ਤੇ ਆ ਸਾਰਾ ਅੱਗੇ ਕੌਫੀ ਦਾ ਬਾਗ ਹੈ। ਮੇਰੇ ਇੱਧਰ ਵੀ ਕੌਫੀ, ਮੇਰੇ ਇੱਧਰ ਵੀ ਕੌਫੀ, ਸਾਰੇ ਪਾਸੇ ਕੌਫੀ। ਤੇ ਆ ਵਿੱਚ ਤੁਰ ਕੇ ਆਪਾਂ ਇਸ ਬਾਗ ਦਾ ਮੁਆਇਨਾ ਕਰ ਸਕਦੇ ਹਾਂ। ਤੇ ਕੈਮਰਾ ਚੱਕਦਾ ਨਹੀਂ ਪਿਆ, ਖੈਰ ਹਨੇਰਾ ਏ ਤੇ ਮੈਂ ਥੋੜੀ ਪਹਿਲਾਂ ਆ ਗਈ ਹਾਂ ਕਿਉਂਕਿ ਜਿਹੜੀਆਂ ਆਵਾਜ਼ਾਂ ਨੇ ਨਾ, ਆਹ, ਇਹ ਮੈਨੂੰ ਖਿੱਚ ਲਈਆਂ ਨੇ ਝਟਪਟ, ਨਹੀਂ ਤਾਂ ਮੈਂ ਹਜੇ ਸ਼ਾਇਦ ਹੋਰ ਥੋੜੀ ਦੇਰ ਸੌ ਜਾਂਦੀ। ਸੋ ਮੈਂ ਸੋਚਿਆ ਕਿ ਵੀ ਘੁੰਮ ਕੇ ਆ ਜਾਵੇ, ਜਦੋਂ ਥੋੜਾ ਚਾਨਣ ਹੋਏਗਾ ਫਿਰ ਆ ਜਾਊਂਗੀ। ਵਾਪਸੀ ਵੇਲੇ ਸੂਰਜ ਇੱਧਰ ਆ ਨਾ, ਇੱਧਰੋਂ ਸੂਰਜ ਪੈਂਦਾ ਤਾਂ ਹੁਣ ਵਾਪਸੀ ਵੇਲੇ ਥੋੜਾ ਥੋੜਾ ਦਿਖ ਰਿਹਾ। ਜ਼ੀਰੋ ਪੁਆਇੰਟ ਛੇ ਕਰਦੀ ਹਾਂ ਤੇ ਘੱਟ ਦਿਖਦਾ, ਪਰ ਆਵਾਜ਼ਾਂ ਸੁਣੋ, ਆਵਾਜ਼ਾਂ। ਮਾਹੌਲ ਬੜਾ ਸੋਹਣਾ ਤੇ ਮੈਂ ਹੋਸਟਲ ਚੋਂ ਨਿਕਲ ਕੇ ਤੇ ਬਾਹਰ ਆਪਣਾ ਮੈਂ ਕਿਹਾ ਵੇਖੀਏ ਕੀ ਮਾਹੌਲ ਹੈ, ਕਿਵੇਂ ਦਾ, ਕੀ ਸਿਸਟਮ ਹੈ ਆਲੇ ਦੁਆਲੇ।
ਆਪਾਂ ਸੈਰ ਤੇ ਨਿਕਲ ਗਏ ਆ ਤੇ ਆ ਮੇਰੇ ਸੱਜੇ ਹੱਥ ਕਾਫੀ, ਰੋਬਸਟਾ ਕਾਫੀ, ਤੇ ਇੱਧਰ ਹੈ ਹੋਸਟਲ, ਹੋਸਟਲਰ। ਯੈਸ, ਵੇਖਦੇ ਆ ਘੰਟਾ ਕੁ ਤੇ ਵਾਕ ਹੋ ਹੀ ਸਕਦੀ ਹੈ, ਨਾਲੇ ਆਲਾ ਦੁਆਲਾ ਵੇਖਿਆ ਜਾ ਸਕਦਾ ਹੈ। ਮਤਲਬ ਜਿਹੜੀਆਂ ਇੱਥੇ ਆਵਾਜ਼ਾਂ ਆ ਰਹੀਆਂ ਨੇ ਨਾ, ਕਮਾਲ ਨੇ। ਜੇ ਮੈਂ ਨਾ ਬੋਲਾਂ ਤੇ ਜ਼ਿਆਦਾ ਫਾਇਦਾ। ਬਹੁਤ ਸੋਹਣਾ। ਅੱਗੇ ਮੈਨੂੰ ਇਹ ਜਿਵੇਂ ਧੁੰਦ ਹੁੰਦੀ, ਮਤਲਬ ਬੱਦਲ ਥੱਲੇ ਆਏ ਪਏ ਨੇ I think. ਜਿਵੇਂ ਜਿਵੇਂ ਅੱਗੇ ਨੂੰ ਵੱਧ ਰਹੇ ਆ, ਜਿਵੇਂ ਜਿਵੇਂ ਥੋੜੇ ਖੇਤ ਕਹਿ ਲਓ, ਮਤਲਬ ਖਾਲੀ ਹੈ ਕਿਤੇ ਜਾਂ ਝਾੜੀਆਂ ਝੂੜੀਆਂ ਜਿਹੀਆਂ ਨੇ, ਉੱਥੇ ਉੱਥੇ ਧੁੰਦ ਦਾ ਨਜ਼ਾਰਾ ਪ੍ਰਤੀਤ ਹੁੰਦਾ ਹੈ। ਦੇਖੋ ਪਿਆਰੇ ਇਹ ਨਜ਼ਾਰੇ। ਪਾਣੀ ਦੀ ਆਵਾਜ਼ ਕਿੰਨੀ ਸੋਹਣੀ ਆਉਂਦੀ ਇੱਧਰੋਂ। ਇੱਧਰੋਂ ਪਾਣੀ ਆ ਰਿਹਾ, ਪੁਲੀ ਜੀ ਆ ਛੋਟਾ ਜਿਹਾ, ਉਧਰੋਂ ਆ ਰਿਹਾ, ਉਧਰ ਨੂੰ ਜਾ ਰਿਹਾ। ਯੈਸ, ਵੇਖੋ ਸੋਹਣਾ ਮਾਹੌਲ ਹੈ ਨਾ। ਆਹ ਕਾਲੀਆਂ ਮਿਰਚਾਂ ਦੀਆਂ ਵੇਲਾਂ ਚੜੀਆਂ ਹੋਈਆਂ ਨੇ, ਲੱਗੀਆਂ ਵੀ ਹੋਈਆਂ ਨੇ ਇਹਨਾਂ ਨੂੰ, ਮੈਨੂੰ ਲੱਗਦਾ ਉੱਤੇ ਨੇ। ਇੱਧਰ ਪਾਣੀ ਥੱਲੇ ਨੂੰ ਜਾ ਰਿਹਾ, ਥੋੜੇ ਪੱਥਰ ਪਏ ਨੇ ਥੱਲੇ, ਤਾਂ ਹੀ ਆਵਾਜ਼ ਆਉਂਦੀ ਹੈ। ਆਹ ਨਵੀਂ ਪਲਾਂਟੇਸ਼ਨ ਹੋਈ ਹੈ ਕਾਫੀ ਦੀ, ਬੂਟਾ ਹਜੇ ਛੋਟਾ ਇਹਦੇ ਇਹਦਾ ਇੰਨੀ ਇੰਨੀ ਸਪੇਸ ਰੱਖ ਕੇ ਇਹਨਾਂ ਨੇ ਲਾਏ ਨੇ, ਕਿਉਂਕਿ ਬੂਟਾ ਬਾਅਦ ਚੋਂ ਫੈਲਦਾ, ਫਿਰ ਉਹ ਉਨੀ ਜਗ੍ਹਾ ਲੈ ਲੈਂਦਾ। ਕੇਲੇ ਦੇ ਵੀ ਇੱਥੇ ਕਾਫੀ ਦਰਖਤ ਨੇ। केले का पत्ता पे वो रख के जो खाते हैं ना खाना, वो नहीं खाया मैंने अभी। ਕੇਰਲਾ ਚ ਮਿਲੇਗਾ ਤੇ ਕੇਰਲਾ ਕੇਰਲਾ। ਖਾਲ ਤੇ ਖੈਰ ਇੱਥੇ ਕੱਚੇ ਨੇ, ਇੱਥੇ ਥੋੜਾ ਜਿਹਾ ਪੱਕਾ ਹੈ, ਉੱਥੋਂ ਪੱਕਾ ਪਾਣੀ ਥੱਲੇ ਡਿੱਗਦਾ, ਫਿਰ ਇਦਾਂ ਕੱਚੇ ਕੱਚੇ ਹੀ ਖਾਲ ਨੇ। ਤੇ ਐਵੇਂ ਹੀ ਇੱਧਰ ਹੈ। ਸਾਈਡਾਂ ਸਾਈਡਾਂ ਤੇ ਆ ਖਾਲ ਬਣੇ ਹੋਏ ਨੇ ਤੇ ਪਾਣੀ ਆਉਂਦਾ ਜਿੱਧਰੋਂ ਥੱਲੇ ਨੂੰ ਜਾ ਰਿਹਾ। ਬਹੁਤ ਆਨੰਦ, ਸਕੂਨ ਆ ਰਿਹਾ, ਮਜ਼ਾ ਆ ਰਿਹਾ ਐਵੇਂ ਘੁੰਮ ਕੇ। ਸੂਰਜ ਹਜੇ ਚੜਿਆ ਕੋਈ ਨਹੀਂ, ਸੱਤ ਵਜੇ ਤੱਕ ਚੜੇਗਾ। ਘਰ ਜਿਹੜੇ ਨੇ ਉਹ ਕੁਝ ਇਸ ਤਰ੍ਹਾਂ ਦੇ ਹੁੰਦੇ ਨੇ, ਕਿਉਂਕਿ ਇੱਥੇ ਮੀਂਹ ਪੈਂਦਾ ਨਾ ਜ਼ਿਆਦਾ, ਜਿਹਦੇ ਕਰਕੇ ਇਹਨਾਂ ਨੇ ਛੱਤਾਂ ਐਵੇਂ ਦੀਆਂ ਰੱਖੀਆਂ ਨੇ। ਹੋਮ ਸਟੇ ਹੈ ਇਹ ਕੋਈ, ਕੀਰਥੀ ਹੋਮ ਸਟੇ। Welcome home. ਜੋ ਚੜਦਾ ਪਿਆ ਆਪਾਂ ਨੂੰ ਇੱਥੋਂ ਦੇਖ ਗਿਆ।
ਉਹ ਆ ਗਿਆ ਉਹ ਤਾਂ। ਸਨਰਾਈਜ਼ ਸਨਸੈਟਸ ਦੇਖ ਲਿਆ ਇੱਥੇ, ਵਧੀਆ ਹੋ ਗਿਆ। ਕੇਲੇ ਵੀ ਇੱਥੇ ਲੱਗੇ ਹੋਏ ਮਿਲ ਗਏ ਨੇ ਤੇ ਇਹਨਾਂ ਹਰਿਆਂ ਕੇਲਿਆਂ ਦੇ ਭਰ ਭਰ ਕੇ ਕੈਂਟਰ ਜੇ ਲਈ ਜਾਂਦੇ ਹੁੰਦੇ ਨੇ। ਮੈਂ ਵੇਖਿਆ ਕੱਚੇ ਹੀ ਹਰੇ ਲੈ ਜਾਂਦੇ ਨੇ, ਫਿਰ ਪਕਾਉਂਦੇ ਨੇ। ਕਿੰਨੇ ਸਾਰੇ ਝੁੰਡ ਹੈ ਇੱਥੇ ਕੇਲੇ ਦੇ ਬੂਟਿਆਂ ਦਾ, ਕੇਲੇ ਦੇ ਦਰਖਤਾਂ ਦਾ। ਬਾਂਸ ਵੀ ਲੱਗਾ ਏ, ਆ ਪਤਾ ਨਹੀਂ ਕਾਹਦਾ ਹੈ। ਇੱਥੇ ਕਿੰਨੇ ਹੀ ਨੇ, ਕਿੰਨੇ ਹੀ ਨੇ ਕੇਲਿਆਂ ਦੇ ਦਰਖਤ। ਉਹ ਪਿੱਛੋਂ ਸ਼ੁਰੂ ਹੁੰਦੇ ਨੇ ਆਹ ਸਾਰੇ ਇੱਥੇ, ਔਰ ਕੇਲੇ ਲੱਗੇ ਹੋਏ ਨੇ ਇਹਨਾਂ ਨੂੰ ਨਿੱਕੇ ਨਿੱਕੇ ਜਿਹੇ ਹਰੇ ਹਰੇ। ਆਪਣਾ ਬੈਗ ਪੈਕ ਕਰ ਲਿਆ ਤੇ ਹੁਣ ਚੱਲੇ ਆ। ਤਿੰਨ ਘੰਟੇ ਦਾ ਇੱਥੋਂ ਰਾਹ ਹੈ ਤੇ ਲਗਭਗ ਚਾਰ ਘੰਟੇ ਲੱਗ ਜਾਣਗੇ ਮੈਨੂੰ ਮੂਡੂਬਿਦਰੀ ਪਹੁੰਚਣ 'ਚ, ਤੇ ਜਾ ਕੇ ਅੱਜ ਸਾਰਾ ਵਾਪਸੀ ਦਾ ਸਾਰਾ ਕੁਝ ਪਲਾਨ ਕਰਨਾ ਹੈ। ਤੇ ਇਸ ਸਟੇ ਨੂੰ ਆਪਾਂ ਅਲਵਿਦਾ ਆਖੀਏ, coorg ਨੂੰ ਅਲਵਿਦਾ ਆਖੀਏ। coorg ਦਾ ਇਹ ਇਹ ਇੱਕ ਸ਼ਹਿਰ ਹੈ ਮਡੀਕੇਰੀ, coorg ਜ਼ਿਲ੍ਹਾ ਤੇ ਮਡੀਕੇਰੀ ਉਹਦੇ ਚ ਏਰੀਆ ਪੈਂਦਾ ਹੈ, ਜਿੱਥੇ ਮੈਂ ਘੁੰਮਣ ਆਈ ਸਾਂ, ਰੁਕੀ ਸਾਂ ਜਿੱਥੇ ਮੈਂ। Bye bye hosteller.
नहीं नहीं, सेट आएगा वो आपस में।
अच्छा, ऐसे जुड़ जाएगा?
वो तो जुड़ा हुआ है, ये आपको आपस में जोड़ने पड़ेंगे।
हाँ, वो तो हाँ हाँ
वेलक्रो है साथ में, इन दोनों को अटैच करना पड़ेगा आपको साथ में।
अच्छा, हाँ वो तो अटैच हो जाएगा, ठीक है। ओके, इसका प्राइस क्या है?
ये आपको पड़ेगा अट्ठाईस सौ रुपये।
अच्छा, कितने लीटर का है ये?
साठ लीटर का।
और ये वाले, ये छोटे हैं ना?
हाँ, वो छोटे हैं, वो लगभग आपको पच्चीस तीस पच्चीस किलो आस।
अच्छा, तो भैया ऐसा नहीं है वो बैग ऐसे निकल जाते हैं जो?
निकल जाएंगे जी।
कहाँ से निकलेंगे? अच्छा, ये वाले।
हाँ, ये वेलक्रो लगा हुआ है,
अच्छा अच्छा, बस ठीक है, आगे समझ, बस बस ठीक है।
वेलक्रो लगा, ये अंदर का सारा निकल जाएगा।
और ये अच्छी वाला।
ये वाटर प्रूफ के लिए होता है यूजली, बस और कुछ नहीं।
हाँ, समझ गई मैं, समझ गई।
वो तो सामान आप बैग अपने हाथ में ही
अच्छा, इसमें सामान, ये पॉकेट्स हैं।
जी, साथ में बॉटल वगैरह रखने के लिए ये भी है।
हाँ, साइड बॉटल्स भी रखने के लिए अलग से है।
इसमें अगर ब्रांड में जाते हो तो फिर वो ट्रैकर राइड ब्रांड में आ जाता है।
दिखा दो, दिखा दो, ब्रांड भी दिखाओ। कितना साल निकालेगा ये बैग? इसके ऊपर वो कवर है क्या?
Ma'am, it looks nice.
नहीं, इसकी खबर नहीं,
This one.
ये वाला?
Yeah.
ये ब्रांडेड है, इसके साथ रेन कवर साथ में है। इसमें नहीं आएगा, इसमें आएगा।
इसका ये कितने का पड़ेगा?
चार हज़ार रुपये एम आर पी है, एम आर पी पे आप दस परसेंट डिस्काउंट मिलेगा।
दस परसेंट चार सौ रुपये।
जो भी होगा वो तो है ही है।
देखो, बढ़िया बढ़िया रेट लगा लो।
हाँ जी।
ये कितने? ये उससे छोटा लग रहा है मुझे।
नहीं नहीं, साइज सेम है, ऐसे कुछ नहीं है, साइज सेम है। और एक शेप और होती है, वो भी दिखा।
दिखाओ दिखाओ, अच्छी शेप दिखाओ भाई। ऐसा नहीं होना चाहिए भी लगे बाइक पे देसी सा काम। ਦੇਖਦੇ ਹਾਂ, ਹੌਲੀ ਹੌਲੀ ਹੋਰ ਵੀ ਵੇਖਾਂਗੇ, ਕੱਲੇ ਬੈਗ ਨਹੀਂ ਲੈਣੇ। हेलमेट भी है सुंदर सुंदर आपके पास।
हेलमेट भी है।
और मैम, वो वाला हेलमेट देखना, ब्लैक एंड ग्रे में।
इसमें तो सामान कितना ही आता होगा।
नहीं, ये अभी बड़ा होगा, मैं आपको दिखाता हूँ।
हाँ।
ये इसका साइज और इससे एग्जैक्ट साइज ये होगा। ये है साइज।
नहीं, ये तो बहुत छोटा है, इतने खोलने से कुछ खास फर्क नहीं पड़ने वाला।
जो आपको सबसे पहले ये दिखा था मैंने, ये अठारह सौ रुपये का विद रेन कवर।
हाँ
ये वाला आपको पड़ेगा छब्बीस सौ रुपये का, वो वाला अट्ठाईस सौ रुपये का, और ये वाला मैं आपको बता देता हूँ कितना का।
हाँ हाँ, बस ये यही है,
हाँ जी,
लग जाएंगे किसी भी उस पे सैडल रेस्ट जो भी लगा होगा सब पे।
हाँ जी, हाँ जी।
ऐसा तो नहीं है कहीं सेट ना आए बाद में।
नहीं नहीं, हंड्रेड परसेंट है। हेलो, हाँ जी।
ਰਾਈਡਰਸ ਪਲੈਨਟ ਤੇ ਸਮਾਨ ਲੈਣ ਆਏ ਆ।
आपका नाम?
Sarabjit, S A R A V J double E T.
Double E T.
O S A R J नहीं डाला आपने। ਸਮਾਨ ਵੇਖੋ ਕਿੰਨਾ।
ये लो सिंह।
सिंह आ गया।
ਨਹੀਂ ਨਹੀਂ, Kaur Kaur,
K O U.
K A U R
Kaur. Mobile number?
nine eight.
हम्म।
Rider Planet से सामान लिया हमने, राइडिंग पैंट और saddle bags. Finally saddle bag ਜਿਹੜੇ ਨੇ ਉਹ ਲੈ ਲਏ ਅਸੀਂ। ਡੇਢ ਸਾਲ ਦੋ ਸਾਲ ਹੋ ਗਏ ਨੇ ਸੈਡਲ ਰੈਸਟ ਲਵਾਇਆ ਨੂੰ, ਬੈਗ ਅੱਜ ਲਏ ਨੇ। वैसे ही बांध के चली जाती थी मैं सामान उसके साथ।
कैसे हो?
कितना ऑफ दे रहे हो बंजी कोड से?
ओके।